ਦੇ ਨਾਲ ਮਿੰਟੂ ਜੀ, ਜਰਾ ਆਪਾਂ ਆਈਏ, ਗੱਲ ਕਰ ਲਈਏ ਸਾਡੇ ਜਹਾਨ ਦੇ ਦੁਖਾਂਤ ਦੀ। ਵੈਸੇ ਗਿੱਲ ਰੌਂਤੇ ਦਾ ਗਾਣਾ ਵੀ ਆਇਆ ਸੀ ਕਿ ਬਈ ਆਰੀ ਨੂੰ ਇੱਕ ਪਾਸੇ, ਜਹਾਨ ਨੂੰ ਦੋਨੇ ਪਾਸੇ, ਤਾਂ ਉਸੇ ਤਰ੍ਹਾਂ ਦਾ ਹਾਲ ਚਾਲ ਆ ਮਿੰਟੂ ਜੀ ਇੱਥੇ। ਤਾਂ ਜਹਾਨ ਦੀਆਂ ਕਈ ਗੱਲਾਂ ਨੇ ਜਿਹੜੀਆਂ ਨੇ ਨਾ, ਉਹ ਆ ਕੇ ਕਿਸੇ ਦੀ ਜ਼ਿੰਦਗੀ ਤਬਾਹ ਕਰ ਦਿੰਦੀਆਂ ਨੇ, ਕਿਸੇ ਨੂੰ ਬਿਲਕੁਲ ਐਂ ਕਹ ਲਓ ਕਿ ਬਾਈ ਜ਼ਿੰਦਗੀ ਖਤਮ ਕਰਨੀ ਪੈ ਜਾਂਦੀ ਹੈ ਜੀ। ਇਸ ਤਰ੍ਹਾਂ ਦਾ ਹਾਲ ਚਾਲ ਆ, ਬੜਾ ਦੁਖਾਂਤ ਆ ਮਿੰਟੂ ਜੀ ਇਹਨੂੰ ਲੈ ਕੇ ਵੀ।
ਦੇਖੋ, ਜਹਾਨ ਦੀ ਗੱਲ ਜੇ ਤੁਸੀਂ ਦਿਲ ਤੇ ਲਾ ਲਈ ਨਾ, ਇਹ ਜਹਾਨ ਤੁਹਾਨੂੰ ਅੰਦਰੋਂ ਖਾਲੀ ਕਰਦਾ ਹੈਗਾ।
ਜੀ।
ਜੇ ਤੁਸੀਂ ਇਹ ਅਵਸਥਾ ਪਾ ਲਈ ਨਾ ਕਿ ਦਫਾ ਕਰ, ਦਫਾ ਕਰ, ਤਾਂ ਮੇਰੇ ਖਿਆਲ ਦੇ ਨਾਲ ਤੁਸੀਂ 100 ਸੁੱਖ ਜਿਹੜੇ ਆ ਨਾ, ਉਹ ਇਹਨਾਂ ਦੋ ਤਿੰਨ ਸ਼ਬਦਾਂ ਚੋਂ ਕੱਢ ਲਓਗੇ।
ਜੀ।
ਦਫਾ ਕਰ। ਇਹ ਜਿਹੜੀ ਘਟਨਾ ਹੈ, ਇਹ ਸਾਨੂੰ ਇਹੀ ਚੀਜ਼ ਦਿਖਾਉਂਦੀ ਹੈ। ਤੁਸੀਂ ਇੱਕ ਵੀਡੀਓ ਸ਼ਾਇਦ ਵੇਖੀ ਹੋਣੀ ਆ, ਪਿੱਛੇ ਜਿਹੇ ਵਾਇਰਲ ਹੋਈ ਸੀ। ਇੱਕ ਬੱਚਾ ਜਿਹੜਾ ਹੈ, ਉਹ ਇੱਕ ਬਿਲਡਿੰਗ ਦੇ ਪਰਛੱਤੀ ਤੇ ਡਿੱਗ ਪੈਂਦਾ ਹੈ।
ਜੀ।
ਉਹਨੂੰ ਜਾ ਕੇ ਇੱਕ ਬੰਦਾ ਬਹੁਤ ਫੁਰਤੀ ਨਾਲ ਉਹਨੂੰ ਬਚਾਉਂਦਾ ਹੈ। ਇਹ ਮਦਰਾਸ ਦੀ ਘਟਨਾ ਸੀ ਸ਼ਾਇਦ।
ਜੀ।
ਉਹ ਹੋਇਆ ਕੀ ਸੀ, ਉਹ ਬੀਬੀ IT professional ਹੈ, ਵੀ ਰਮਈਆ ਸ਼ਾਇਦ ਉਹਦਾ ਨਾਮ ਸੀ। ਉਹ ਦੁੱਧ ਚੁੰਘਾ ਰਹੀ ਸੀ ਆਪਣੇ ਬੱਚੇ ਨੂੰ।
ਜੀ।
ਦੁੱਧ ਚੁੰਘਾ ਰਹੀ ਸੀ ਤੇ ਬੱਚਾ ਬਾਲਕੋਨੀ ਚੋਂ ਥੱਲੇ ਡਿੱਗ ਪਿਆ। ਚਲੋ, ਬੱਚੇ ਦੀ ਖੁਸ਼ਕਿਸਮਤੀ, ਉਹ ਪਰਛੱਤੀ ਜਿਹੀ ਤੇ ਡਿੱਗਿਆ ਉਹ।
ਬਚ
ਤੇ ਹਾਹਾਕਾਰ ਜਦੋਂ ਮੱਚੀ, ਉਹ ਇੱਕ ਬੰਦਾ ਵੇਖੋਗੇ ਨਾ ਵੀਡੀਓ ਦੇ ਵਿੱਚ, ਬੜਾ ਬਹਾਦਰ ਨਜ਼ਰ ਆ ਰਿਹਾ।
ਜੀ।
ਉਹਨੇ ਆਰਾਮ ਨਾਲ ਇੱਕੋ ਝਟਕੇ 'ਚ ਬੱਚਾ ਬਚਾ ਲਿਆ। ਪਰ ਫਿਰ ਜਾਗ ਪਈ ਫੇਸਬੁੱਕ ਅੱਖ, ਇਹ ਲਾਪਰਵਾਹ ਮਾਂ, ਇਹਦੇ ਤੇ ਇਹ ਹੋਣਾ ਚਾਹੀਦਾ, ਉਹਦੇ ਤੇ ਉਹ ਹੋਣਾ ਚਾਹੀਦਾ। ਕਿੱਥੇ ਖੁਸ਼ੀ ਸੀਗੀ ਉਸ ਮਾਂ ਨੂੰ ਕਿ ਬੱਚਾ ਬਚ ਗਿਆ, ਪਰ ਐਸਾ ਦੌਰ ਚੱਲਿਆ ਟਰੋਲਿੰਗ ਦਾ, ਐਸਾ ਦੌਰ ਚੱਲਿਆ ਕਿ ਉਸ ਬੀਬੀ ਨੇ ਖੁਦਕੁਸ਼ੀ ਕਰ ਲਈ। ਬੱਚਾ ਬਚ ਗਿਆ, ਮਾਂ ਮਰ ਗਈ ਆ।
ਸਿਰਫ ਇਸੇ ਚੱਕਰ 'ਚ।
ਇਸੇ ਚੱਕਰ 'ਚ, ਟਰੋਲਿੰਗ ਦੇ ਚੱਕਰ ਦੇ ਵਿੱਚ ਇੰਨਾ ਜ਼ਿਆਦਾ ਉਸ ਨੂੰ ਟਰੋਲ ਕੀਤਾ ਗਿਆ, ਇੰਨਾ ਜ਼ਿਆਦਾ ਟਰੋਲ ਕੀਤਾ ਗਿਆ ਕਿ ਅੰਤ ਨੂੰ ਉਹਨੇ ਆਪਣੀ ਜਾਨ ਦੇ ਦਿੱਤੀ ਆ। ਉਹਦੇ ਘਰ ਦੇ ਕਿਤੇ ਬਾਹਰ ਗਏ ਸੀ, ਜਦੋਂ ਵਾਪਸ ਪਰਤੇ ਕਿਸੇ ਸਮਾਗਮ ਤੋਂ ਤੇ ਆਉਂਦਿਆਂ ਨੂੰ ਮਰੀ ਪਈ ਸੀ। ਤੇ ਕਾਰਨ ਸਿਰਫ ਤੇ ਸਿਰਫ ਇਹੋ ਕਿ ਟਰੋਲਿੰਗ ਇੰਨੀ ਹੋਈ ਕਿ ਉਹ ਮਾਨਸਿਕ ਤੌਰ ਤੇ ਬੀਬੀ ਟੁੱਟ ਗਈ। ਇਹ ਜਿਹੜੀ ਛਦਮ ਜਾਂ ਵਰਚੁਅਲ ਦੁਨੀਆ ਜਿਸ ਨੂੰ ਆਪਾਂ ਕਹਿੰਦੇ ਆ ਨਾ, ਇਹਦੇ 'ਚ ਕੋਈ ਲਗਾਮ ਨਹੀਂ ਹੈ। ਮੈਂ ਤਾਂ ਕਹਿੰਦਾ ਕਿ ਹਾਂ, ਆਪਦੀ ਜਿਹੜੀ ਤੁਹਾਡੀ ਬੋਲਣ ਦੀ ਆਜ਼ਾਦੀ ਆ, ਉਹ ਤੇ ਖੁੱਲ੍ਹੀ ਹੋਣੀ ਚਾਹੀਦੀ ਆ, ਵਿਚਾਰਾਂ ਦੇ ਪ੍ਰਗਟਾਵੇ ਦੀ ਆਜ਼ਾਦੀ ਹੋਣੀ ਚਾਹੀਦੀ ਹੈ, ਪਰ ਬਿਨਾਂ ਗੱਲ ਤੋਂ, ਬਿਨਾਂ ਘੋਖ ਪੜਤਾਲ ਤੋਂ, ਬਿਨਾਂ ਕਿਸੇ ਤੁਹਾਡੇ ਕੋਲ ਕੋਈ ਵੱਡੇ ਗਿਆਨ ਤੋਂ ਐਵੇਂ ਕਿਸੇ ਨੂੰ ਗਾਲ ਕੱਢ ਦੇਣੀ ਐਵੇਂ। ਹੁਣ ਤਾਂ ਇੱਥੋਂ ਤੱਕ ਮੈਂ ਤੇ ਨਿੱਜੀ ਫੋਟੋ ਵੀ ਨਹੀਂ ਪਾਉਂਦਾ ਛੇਤੀ ਕਿਤੇ।
ਥੱਲੇ ਆ ਕੇ ਕੋਈ ਮਤਲਬ ਕਿ ਉੱਦਾਂ ਹੀ ਕਰ ਦਿੰਦੇ, ਦਫਾ ਕਰੋ ਯਾਰ। ਉਹ ਦਫਾ ਕਰੋ ਵਾਲੀ ਨੀਤੀ ਅਪਣਾਈ ਆ ਕਿ ਦਫਾ ਕਰੋ ਯਾਰ, ਛੱਡੋ ਖਹਿੜਾ, ਇੱਥੇ ਲਾਈਕ ਗਿਣ ਕੇ ਕੀ ਕਰਨੇ ਆ ਯਾਰ, ਦਫਾ ਕਰੋ। ਐਵੇਂ ਸਗੋਂ ਸਟੇਟਸ ਸਟੂਟਸ ਕਿਤੇ ਲਾ ਲਵਾਂ ਨਾ ਮੈਂ WhatsApp ਤੇ, ਚਲੋ ਹੁੰਦਾ ਵੀ ਤੁਹਾਡੇ ਲਿੰਕ ਚਲੇ, ਉਹ ਮੁੜ ਕੇ ਉਹੀ ਚੀਜ਼ ਕੀੜਾ ਜਾਗ ਪੈਂਦਾ। ਅੱਜ ਤੋਂ 10-15 ਸਾਲ ਦੇਖੀਏ ਯਾਰ, ਕਿਹਨੇ ਕਿਹਨੇ ਦੇਖਿਆ, ਲੈ ਐਵੇਂ ਟਾਈਮ ਜਾਇਆ ਉਹਦਾ। ਠੀਕ ਹੈ, ਇੱਥੇ ਨਿੱਜੀ ਫੋਟੋਆਂ ਥੱਲੇ ਵੀ ਆਏ ਕਮੈਂਟ ਤੁਹਾਨੂੰ ਬਿਨਾਂ ਗੱਲ ਤੋਂ। ਤੁਸੀਂ ਆਪਦੀ ਫੈਮਿਲੀ ਦੀ ਕੋਈ ਫੋਟੋ ਪਾਓਗੇ ਤਾਂ ਗੱਲ ਦੂਸਰੇ ਪਾਸੇ ਲੈ ਜਾਂਦੇ ਨੇ। ਪਰ ਇਹਦਾ ਇਹ ਆ ਕਿ ਜੇ ਪਾਉਣਾ ਤੁਸੀਂ ਤਾਂ ਦਫਾ ਕਰੋ, ਪਾਓ, ਨੋਟੀਫਿਕੇਸ਼ਨ ਆਫ ਕਰੋ, ਬਹਿ ਜਾਓ ਚੁੱਪ ਕਰਕੇ, ਦਫਾ ਕਰੋ। ਕੋਈ ਤੁਹਾਨੂੰ ਉੱਥੇ ਚੰਗਾ ਕਹਿ ਰਿਹਾ, ਮੰਦਾ ਕਹਿ ਰਿਹਾ, ਦਫਾ ਕਰੋ। ਜਿਵੇਂ ਫਿਲਮ ਸੀ ਨਾ, ਗੋਰਿਆਂ ਨੂੰ ਦਫਾ ਕਰੋ ਸ਼ਾਇਦ।
ਜੀ।
ਇੱਥੇ ਇਸ ਤਰ੍ਹਾਂ ਦੇ ਜਿਹੜੇ ਕਹਿ ਲਓ ਕਿ ਮਹਾਰਥੀ ਬੈਠੇ, ਉਹਨਾਂ ਨੂੰ ਦਫਾ ਕਰੋ। ਇਸ ਬੀਬੀ ਨੇ ਦਿਲ ਤੇ ਗੱਲ ਲਾਈ ਆ ਤੇ ਜਾਨ ਤੋਂ ਚਲੀ ਗਈ ਆ। ਤਾਂ ਮੈਂ ਉਦੋਂ ਦਾ ਸੋਸ਼ਲ ਮੀਡੀਆ ਤੇ ਮੈਨੂੰ ਲੱਗਦਾ ਕਿ ਉਦੋਂ ਦਾ ਜੰਮਿਆ ਜਵਾਕ ਹੁਣ ਸ਼ਾਇਦ ਡਰਾਈਵਰੀ ਲਾਇਸੈਂਸ ਬਣਾ ਸਕਦਾ ਹੋਏਗਾ ਉਦੋਂ ਤੋਂ। ਤਾਂ ਮੈਂ ਤੇ ਅਖੀਰ ਇਹੀ ਸਿੱਟਾ ਕੱਢਿਆ ਬਾਈ ਕਿ ਬਾਈ ਦਫਾ ਕਰੋ। ਕੋਈ ਤੁਹਾਡੇ ਬਾਰੇ ਕੁਝ ਫੋਟੋਆਂ ਐਡਿਟ ਕਰ ਰਿਹਾ ਕਰੀ ਜਾਵੇ, ਜੋ ਕੋਈ ਬੋਲ ਰਿਹਾ ਕਰੀ ਜਾਵੇ, ਹੱਥ ਹੀ ਜੋੜ ਦਿਓ। ਤਾਂ ਇਹ ਆ ਦਿਲ ਤੇ ਜੇ ਇਸ ਦੁਨੀਆ ਦੀ ਤੁਸੀਂ ਕਮੈਂਟਬਾਜ਼ੀ ਲਾਓਗੇ ਨਾ, ਬਾਜ਼ੀ ਪਲਟ ਜਾਏਗੀ।
ਜੀ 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 ਜੀ।
ਆ ਵੇਖ ਲਓ ਤੁਹਾਡੇ ਸਾਹਮਣੇ।
ਇੱਧਰਲੇ ਪਾਸੇ ਤੋਂ ਵੀ ਸੱਤਾ ਜੀ ਵੀ ਇਹੋ ਕਹਿੰਦੇ ਪਿਆ, ਟਰੋਲਿੰਗ ਨੇ ਕਹਿੰਦੇ ਕਿ ਬੱਚੇ ਤੋਂ ਮਾਂ ਖੋਹ ਲਈ, ਕਹਿੰਦੇ ਕਿ ਬਾਈ।
ਉਹੀ ਆ ਨਾ ਕਿ ਕਿੱਥੇ ਤੇ ਤੁਸੀਂ ਕਹਿੰਦੇ ਕਿ ਹਾਂ ਬਈ ਹੁਣ ਅੱਗੇ ਤੋਂ ਥੋੜਾ ਬਈ ਉਹ ਕੋਈ ਮਾਂ ਯਾਰ ਅੰਦਰ ਕੋਈ ਕਿਸੇ ਦੇ ਅੰਦਰ ਕੋਈ ਇਸ ਤਰ੍ਹਾਂ ਦੀ ਦੁਰਭਾਵਨਾ ਥੋੜੀ ਹੋਏਗੀ ਕਿ ਉਹਨੇ ਬੱਚਾ ਜਾਣ ਕੇ ਸੁੱਟ ਦਿੱਤਾ।
ਬਿਲਕੁਲ ਇਹੋ ਜਿਹੀ।
ਜੇ ਬੱਚਾ ਜਾਣ ਕੇ ਸੁੱਟਦੀ ਤੇ ਥੱਲੇ ਨਾ ਸੁੱਟਦੀ ਬਿਲਡਿੰਗ ਦੇ।
ਜੀ।
ਬੱਚਾ ਬਚ ਗਿਆ, ਉਹ ਕਿਤੇ ਬਾਲਕੋਨੀ 'ਚ ਸੀਗੀ, ਹੱਥੋਂ ਤਿਲਕ ਗਿਆ ਕਿਤੇ। ਮੈਂ ਤੁਹਾਨੂੰ ਦੱਸਾਂ, ਇਹ ਇਸ ਤਰ੍ਹਾਂ ਦੀਆਂ ਘਟਨਾਵਾਂ ਹੋ ਜਾਂਦੀਆਂ। ਇੱਕ ਵਾਰੀ ਛੋਟਾ ਜਿਹਾ ਜਵਾਕ ਮੇਰੇ ਅੱਗੇ ਬੈਠਾ ਮੋਟਰਸਾਈਕਲ ਦੇ, ਇੱਦਾਂ ਜਿੱਦਾਂ ਆਪਾਂ ਬਿਠਾ ਲੈਂਦੇ ਹਾਂ, ਤੇ ਮੇਰਾ ਧਿਆਨ ਮਾੜਾ ਜਿੱਧਰ ਹੋਇਆ ਤੇ ਜਵਾਕ ਚੱਲਿਆ ਤੇ ਮੈਂ ਬਾਂਹ ਫੜ ਲਿਆ, ਥੱਲੇ ਸੜਕ ਸੀ, ਡਿੱਗ ਪੈਂਦਾ। ਹੁਣ ਤੁਸੀਂ ਮੈਨੂੰ ਲਾਪਰਵਾਹ ਕਹਿ ਲਓ ਜਾਂ ਜੋ ਮਰਜ਼ੀ ਕਹਿ ਲਓ, ਪਰ ਮੇਰਾ ਮਤਲਬ ਕਿ ਉਸ ਵੇਲੇ ਕੋਈ ਜਾਣ ਬੁੱਝ ਕੇ ਥੋੜ੍ਹੀ, ਪਰ ਮੈਂ ਫੁਰਤੀ ਨਾਲ ਘਬਰਾਇਆ ਨਹੀਂ, ਮੈਂ ਐਂ ਹੀ ਫੜ ਲਿਆ। ਗਲਤੀ ਇਹ ਆ ਕਿ ਮੋਟਰਸਾਈਕਲ ਤੇ ਜਵਾਕ ਨੂੰ ਬਿਠਾਉਣਾ ਹੀ ਨਹੀਂ ਚਾਹੀਦਾ ਅੱਗੇ। ਉਸ ਤੋਂ ਅਸੀਂ ਇਹ ਸਿੱਖਿਆ, ਜਿਹੜੀ ਕੋਈ ਗਲਤੀ ਹੁੰਦੀ ਉਹਦੇ ਤੋਂ ਸਿੱਖੋ ਯਾਰ।
ਜੀ।
ਗਲਤੀ ਅਸੀਂ ਐਵੇਂ ਨਾ ਬਾਹਲੇ ਹੀ ਪਰਫੈਕਟ ਬਣਦੇ ਹਾਂ। ਮੈਨੂੰ 40 ਸਾਲ ਦੀ ਉਮਰ ਤੋਂ ਬਾਅਦ ਜਾ ਕੇ ਪਤਾ ਲੱਗਿਆ ਕਿ ਲੋਕਾਂ ਦੀਆਂ ਗਲਤੀਆਂ ਕੱਢਣੀਆਂ ਬਹੁਤ ਸੌਖੀਆਂ, ਤੇ ਗਲਤੀਆਂ ਦੇ ਮਾਮਲੇ 'ਚ ਅਸੀਂ ਦੂਜਿਆਂ ਦੀਆਂ ਗਲਤੀਆਂ ਦੇ ਜੱਜ ਬਹੁਤ ਤਗੜੇ ਹਾਂ ਤੇ ਆਪਣੀਆਂ ਗਲਤੀਆਂ ਦੇ ਵਕੀਲ ਬਹੁਤ ਤਗੜੇ ਹਾਂ।
ਜੀ, ਉਹਨੂੰ ਡਿਫੈਂਡ ਕਰਨਾ ਅਸੀਂ ਬਹੁਤ ਬਿਹਤਰੀਨ ਜਾਣਦੇ ਆ।
ਬਿਲਕੁਲ ਬਿਲਕੁਲ, ਮਤਲਬ ਕਿ ਇਹ ਜ਼ਿੰਦਗੀ ਦਾ ਇੱਕ ਪ੍ਰੋਸੈਸ ਦਾ ਹਿੱਸਾ ਹੈ।
ਗਲਤੀਆਂ ਸਭ ਤੋਂ ਹੋਣੀਆਂ, ਤਾਂ ਸਭ ਤੋਂ ਵੱਡੀ ਗਲਤੀ ਹੈ ਕਿ ਗਲਤੀਆਂ ਤੋਂ ਸਿੱਖੋ, ਬਸ ਠੀਕ ਠਾਕ ਹੈ, ਚੱਲਦੇ ਰਹੋ। ਗਲਤੀਆਂ ਤਾਂ ਹੋਣਗੀਆਂ, ਗਲਤੀਆਂ ਦੀ ਗੁੰਜਾਇਸ਼ ਰਹੇਗੀ।
ਜੀ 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 ਜੀ, ਗੱਲ ਬਿਲਕੁਲ ਠੀਕ ਹੈ ਤੁਹਾਡੀ ਜੀ। ਸੋ ਬਾਈ ਥੋੜਾ ਸੰਭਲ ਕੇ ਰਹੋ, ਇਸ ਤਰ੍ਹਾਂ ਦੇ ਨਾਲ ਕਿਸੇ ਨੂੰ ਵੀ ਕੋਈ ਮਾੜਾ ਕਮੈਂਟ ਕਦੇ ਨਾ ਲਿਖੋ। ਤਾਂ ਇਹਦੇ ਨਾਲ ਆਪਾਂ ਕੋਈ ਕਮੈਂਟ ਮਾ ਉਹ ਦੇਖ ਲੈਣਾ। ਹਾਂਜੀ, ਤਾਮਿਲਨਾਡੂ ਦੀ ਘਟਨਾ ਵੀਰ ਜੀ ਕਹਿੰਦੇ ਕਿ ਬੇਅੰਤ ਸੰਧੂ ਜੀ ਕਹਿੰਦੇ ਪਏ ਆ। ਤਾਂ ਇਸ ਦੇ ਨਾਲ ਹੀ ਮਿੰਟੂ ਜੀ ਆਪਾਂ ਗੱਲਬਾਤ ਅੱਗੇ ਵੱਲ ਨੂੰ ਤੁਰ ਗਏ ਜੀ। ਤਾਂ ਉਧਰੋਂ ਗੱਲਬਾਤ ਕਰ ਲਈਏ। ਮਿੰਟੂ ਜੀ ਕਹਿੰਦੇ ਕਿ ਬਾਈ ਡੇਰਾ ਮੁਖੀ ਹੈ ਜਿਹੜਾ ਮਿੰਟੂ ਜੀ, ਉਹ ਹੁਣ ਹਾਈ ਕੋਰਟ ਪਹੁੰਚ ਗਏ ਕਹਿੰਦੇ ਕਿ ਬਾਈ ਪਰੋਲ ਵਾਸਤੇ। ਇਹ ਕੀ ਕਹਾਣੀ ਆ ਹੁਣ? ਵੈਸੇ ਤਾਂ ਕਹਿੰਦੇ ਕਿ ਬਈ ਪਹਿਲਾਂ ਹੀ ਪਹਿਲਾਂ ਦੀ ਰੌਲਾ ਪਈ ਜਾਂਦਾ ਗਾ, ਹਾਲੇ ਤਾਂ ਸ਼੍ਰੋਮਣੀ ਕਮੇਟੀ ਵੀ ਗਈ ਸੀਗੀ।
ਗੱਲ ਇਹ ਆ ਕਿ ਉਹ ਜਿਵੇਂ ਭਗਵੰਤ ਮਾਨ ਨੇ ਇੱਕ ਨਾ ਕਮੇਡੀ ਕੈਸਟ ਦੇ ਵਿੱਚ ਕਿਹਾ ਸੀਗਾ ਕਿ ਇੱਕ ਇਹਨਾਂ ਨੇ ਕਾਪੀ ਉਡਾਈ ਹੁੰਦੀ ਹੈ ਪੈਂਟ ਦੀ ਪਿਛਲੀ ਜੇਬ ਦੇ ਵਿੱਚ, ਤੇ ਕਾਲਜ ਕਦੇ ਕਦਾਈ ਐ ਜਾਂਦੇ ਜਿਵੇਂ ਕਾਲਜ ਨਾਲ ਹਿਸਾਬ ਕਰਨ ਚੱਲੇ ਹੁੰਦੇ ਆ।
ਜੀ ਜੀ।
ਕਮੇਡੀ ਬਹੁਤ ਜ਼ਬਰਦਸਤ ਸੀ ਬੰਦੇ ਦੀ ਯਾਰ, ਇਹ ਤਾਂ ਮੰਨਣਾ ਹੀ ਪਊਗਾ।
ਜੀ, ਤੇ ਉਹਦਾ ਕੰਮ ਵੀ ਇਹੀ ਚੱਲਦਾ ਹੁੰਦਾ ਸੀਗਾ ਪਿੱਛੇ ਜੇ ਪਿਛਲੀ ਜੇਬ 'ਚ।
ਕਮੇਡੀਅਨ ਹਾਂ ਜੀ, ਹਰੇਕ ਬੰਦੇ ਤੇ ਤਨਜ਼ ਕੀਤਾ। ਇੱਕ ਇਸ ਤਰ੍ਹਾਂ ਦਾ ਕਮੇਡੀਅਨ ਜਿਸ ਨੇ ਹਰੇਕ ਮੁੱਦੇ ਨੂੰ, ਹਰੇਕ ਮਾਮਲੇ ਨੂੰ ਛੋਹਿਆ।
ਜੀ।
ਅੱਛਾ, ਤਾਂ ਉਹੀ ਗੱਲ ਆ ਕਿ ਜੇਲ੍ਹ ਦੇ ਵਿੱਚ ਤੇ ਹਜ਼ੂਰ ਇਹ ਹਿਸਾਬ ਕਰਨ ਹੀ ਜਾਂਦਾ ਬਈ ਕਿੰਨੀਆਂ ਕੁ ਛੁੱਟੀਆਂ ਆਪਣੀਆਂ ਬਾਕੀ ਪਈਆਂ ਜੇਲਰ ਸਾਹਿਬ। ਜੇ ਉਹ ਨਾ ਅੰਗਰੇਜ਼ੋਂ ਕੇ ਸਮੇਂ ਕਾ ਜੇਲਰ ਕੋਈ ਬੈਠਾ ਉੱਥੇ, ਹੁਣ ਤਾਂ ਮੋਦੀ ਕੇ ਸਮੇਂ ਕਾ ਜੇਲਰ ਹੈ।
ਮਾੜਾ ਜਿਹਾ ਹਿਸਾਬ ਕਿਤਾਬ ਲਾਓ।
ਉਹ ਹਿਸਾਬ ਲਾ ਕੇ ਦੱਸ ਦਿੰਦਾ ਹੈ ਕਿ ਵੀਰੇ ਇੰਨੀਆਂ ਕੁ ਬਕਾਇਆ ਪਈਆਂ। ਉਹ ਫਿਰ ਚਿੱਠੀ ਭੇਜ ਦਿੰਦਾ ਖੱਟਰ ਹੋਰਾਂ ਨੂੰ, ਮਿੱਤਰਾਂ ਨੂੰ ਮੌਜ ਘਣੀ। ਗੱਲ ਇਹ ਆ ਕਿ ਜਦੋਂ ਉਹਦੀ ਖੱਟਰ ਤੇ ਇਹਨਾਂ ਦੀ ਆਪਸ 'ਚ ਬਣੀ, ਮਿੱਤਰਾਂ ਨੂੰ ਮੌਜ ਘਣੀ, ਉਹ ਕਹਿੰਦਾ ਖੱਟਰ, ਹੁਣ ਤਾਂ ਵੈਸੇ ਸੈਣੀ ਆ ਗਿਆ, ਉਹਦਾ ਚੇਲਾ ਹੀ ਹੈ, ਨਾਇਬ ਨਾਇਬ ਮੇਰੇ ਆ ਭੇਜ ਮਨਜ਼ੂਰ ਕਰਕੇ। ਚਲ ਗੱਡੀਆਂ ਜਾਂਦੀਆਂ ਨੇ, ਆਡਾ ਕਾਫਲਾ ਹੁੰਦਾ।
ਨਾਇਬ ਜੀ ਨਾ ਨਾ ਕਰੇ ਬਸ ਆ ਕੰਮ ਭੇਜਿਆ। ਜੀ।